ਪਾਣੀ ਪੀ ਲਓ ਪਾਣੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੋ ਗਈ ਆ ਜੀ ਸਵੇਰੇ ਸਵੇਰੇ। ਤੇ ਆ ਜੀ ਸਾਡੇ ਹੋਟਲ ਦਾ View ਕਰੋ ਚੈੱਕ। ਬੰਦੇ ਸਵੇਰੇ ਸਵੇਰੇ ਉੱਠ ਕੇ ਤਿਆਰ ਆ ਪੂਰੇ ਸੈਰ ਲਈ। ਇਹ ਚੋਬਰ ਤਿਆਰ ਵਰ ਤਿਆਰ। ਇੱਧਰ ਆ ਬੰਦੇ ਸਾਨੂੰ ਸਾਢੇ ਪੰਜ ਵਜੇ ਉਠਾਲਤਾ, ਗਏ ਪਰ ਫੇਰ ਨਹੀਂ ਆਪ। ਆਉਂ ਦੇ ਪੈਰਾਗਲਾਈਡਿੰਗ ਉਧਰ। ਅੱਜ ਤੁਹਾਨੂੰ ਦਿਖਾਉਨੇ ਆ ਗਰਾਊਂਡ ਦੇ ਨਜ਼ਾਰੇ ਬੀੜ ਬਿਲਿੰਗ ਦੇ। ਇੱਧਰ ਸਾਡੇ ਸਰਦਾਰ ਜੀ ਆਇਆ ਭਾਜੀ, ਜਾਏ ਤੁਸੀਂ ਸਾਡੇ ਸਰਪੰਚ ਸਾਹਿਬ ਹੌਲੀ ਹੌਲੀ ਪੱਬ ਧਰਦੇ ਹੋਏ। ਤੇ View ਚੈੱਕ ਕਰੋ ਤੁਸੀਂ ਐਨ ਹੋਟਲ ਦਾ। ਲਓ ਜੀ, ਇਹ ਹੈਗਾ ਹਿਮਾਲਿਅਨ Cafe. ਇਹ ਮੇਬੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਅਸੀਂ ਪਹਿਲੀ ਵਾਰ ਬੀੜ ਵਿਜ਼ਿਟ ਕੀਤਾ ਸੀਗਾ ਤੇ ਇਹੀ Cafe ਸਾਨੂੰ ਮਿਲਿਆ ਸੀਗਾ, ਕਿਉਂਕਿ ਇਹ Cafe ਮੇਬੀ ਦੋ ਹਜ਼ਾਰ ਚੌਦਾਂ ਦੇ ਵਿੱਚ ਸਾਲ ਪਹਿਲਾਂ ਹੀ ਖੁੱਲਿਆ ਸੀਗਾ। ਪਹਿਲਾਂ ਇੰਨਾ ਜ਼ਿਆਦਾ ਕਰਾਊਡ ਨਹੀਂ ਹੁੰਦਾ ਸੀਗਾ, ਈਵਨ ਕਿ ਸਾਨੂੰ ਵੀ ਨਹੀਂ ਪਤਾ ਹੁੰਦਾ ਕਿ ਬੀੜ ਨਾਮ ਦੀ ਜਗ੍ਹਾ ਕੋਈ ਹੈਗੀ ਆ। ਤੇ ਸਭ ਤੋਂ ਪਹਿਲੇ ਇਹੀ Cafe ਦੇ ਵਿੱਚ ਅਸੀਂ ਆ ਕੇ ਬੈਠੇ ਸੀ। ਹੁਣ ਤਾਂ ਬਹੁਤ ਹੀ ਜ਼ਿਆਦਾ Cafe ਖੁੱਲ੍ਹ ਗਏ ਆ, ਬਹੁਤ ਮਤਲਬ। ਲਓ ਜੀ, ਆਹੀ ਖੂਬਸੂਰਤ ਨਜ਼ਾਰਾ ਦੇਖਣ ਨੂੰ ਸਾਨੂੰ ਛੇਤੀ ਉੱਠਣਾ ਪਿਆ ਸਵੇਰੇ ਸਵੇਰੇ, ਕਿਉਂਕਿ ਜਦੋਂ ਅਸੀਂ ਕਿਤੇ ਘੁੰਮਣ ਗਏ ਹੋਈਏ ਤਾਂ ਅਸੀਂ ਛੇਤੀ ਉੱਠ ਜਾਈਏ, ਕਦੀ ਹੋ ਨਹੀਂ ਸਕਦਾ। ਤੇ ਚੋਬਰ ਦੇਖੋ ਕਿੱਦਾਂ ਐਨ ਬੂਟ ਬਾਟ ਪਾ ਕੇ ਤਿਆਰ ਹੋ ਕੇ ਨਿਕਲੇ ਐਨ ਸੈਰ ਕਰਨ। ਤੇ ਮੇਨ ਮੁੱਦਾ ਸਾਡਾ ਇਹੀ ਸੀਗਾ ਕਿ ਸਵੇਰੇ ਆਪਾਂ ਉੱਠ ਕੇ ਐਨ ਆਪਾਂ View ਚੈੱਕ ਕਰਨਾ, ਸਵੇਰ ਦੀ ਤਾਜ਼ੀ ਹਵਾ। ਵੈਸੇ ਤਾਂ ਉੱਦਾਂ ਸਾਰੀ ਵੀ ਇੱਥੇ ਸਾਰਾ ਦਿਨ ਹੀ ਤਾਜ਼ੀ ਹਵਾ ਆ, ਕੋਈ ਪੋਲਿਊਸ਼ਨ ਨਹੀਂ ਗਾ ਇੱਥੇ, ਕੋਈ ਮਤਲਬ ਜ਼ਿਆਦਾ ਕਰਾਊਡ। ਲਓ ਜੀ, ਸਾਬੀ ਭਾਈ ਨੂੰ ਅੱਜ ਆਪਾਂ ਕਰਾਉਣੀ ਹੈ ਪੈਰਾਗਲਾਈਡਿੰਗ। ਆਹ ਦੇਖੋ ਜੀ ਸਾਹਮਣੇ, ਕਿ ਨਹੀਂ ਭਾਜੀ ਕਰਨੀ ਬਾਈ ਪੈਰਾਗਲਾਈਡਿੰਗ ਦਾ ਨਾਂ ਸੁਣ ਕੇ ਮੈਨੂੰ ਸਾਬੀ ਭਾਈ ਹੁਣੀ ਲੱਭੇ ਨਹੀਂ। ਚਲੋ ਛੱਡੋ, ਕੋਈ ਨਹੀਂ, ਭਾਈ ਹੁਣੀ ਵੀ ਲੱਭ ਜਾਣਗੇ। ਆਪਾਂ ਚੱਲਦੇ ਆਂ ਗਾਂਹ ਵੱਲ ਨੂੰ। ਗਾਂਹ ਵੱਲ ਨੂੰ ਆਪਾਂ ਲੱਭ ਰਹੇ ਹਾਂ ਚਾਹ। ਸਾਡੇ ਬੰਦੇ ਕਹਿੰਦੇ ਨਹੀਂ ਜੂਸ ਪੀਣਾ ਹੈ, ਪਰ ਸਾਡੀ ਦੋ ਕੁ ਜਣਿਆਂ ਦੀ ਗਰਾਰੀ ਚਾਹ ਤੇ ਅੜੀ ਹੈ, ਕਿਉਂਕਿ ਸਵੇਰੇ ਸਵੇਰੇ ਚਾਹ ਮਿਲ ਜਾਵੇ ਉਹਦੇ ਨਾਲ ਦੀ ਰੀਸ ਕਿੱਥੇ ਆ। ਲਓ ਜੀ, ਆ ਗਈ ਬੱਚਿਆਂ ਦੇ ਸਕੂਲ ਦੀ ਬੱਸ, ਨਿਆਣੇ ਜਾ ਰਹੇ ਆ ਸਕੂਲੇ, ਬਾਏ ਬਾਏ ਕਰਦੇ। ਕੋਈ ਨਹੀਂ ਬੱਚੋ, ਖੇਡੋ ਤੁਸੀਂ ਜਾ ਕੇ ਸਕੂਲੇ। ਲਓ ਜੀ, ਲੱਭਦੇ ਲੱਭਦੇ ਆਪਾਂ ਇੱਕ Restaurant ਲੱਭ ਲਿਆ, ਕਿਉਂਕਿ ਸਵੇਰ ਦਾ ਟਾਈਮ ਸੀਗਾ, Restaurant ਹਜੇ ਓਪਨ ਹੋ ਹੀ ਰਹੇ ਸੀਗੇ। ਪਰ ਚਲੋ ਆਪਾਂ ਇਹਨਾਂ ਨੂੰ ਪੁੱਛਦੇ ਆਂ ਵੀ ਕੀ ਕਹਿੰਦੇ ਆ ਨਾ। ਭਾਈ ਹੁਣੀ ਮਾਰ ਰਹੇ ਆ ਸਲਾਹ ਵੀ ਸਾਨੂੰ ਕਿੱਦਾਂ ਚਾਹ ਮਿਲ ਜੂਗੀ ਕਿ ਨਹੀਂ ਮਿਲੂ। ਨਹੀਂ ਆਹੋ ਅੰਦਰ ਹੁਣੇ। ਲਓ ਜੀ, ਬੰਦੇ ਮਸੀਂ ਮਨਾਏ ਆ ਚਾਹ ਲਈ। ਬੰਦਿਆਂ ਨੇ ਰੱਟ ਲਾਈ ਸੀ ਜੂਸ ਪੀਣਾ, ਜੂਸ ਪੀਣਾ, ਜੂਸ। ਅਸੀਂ ਮਨਾਏ ਆ। View ਚੈੱਕ ਕਰੋ ਤੁਸੀਂ ਹੋਟਲ ਦਾ, ਓਏ ਕੀ ਬਾਤ ਹੈ।
ਪਿੱਛੇ ਦੇਖ ਆ ਗਿਆ ਹੈਲੀਕਾਪਟਰ।
ਇਹ ਖੇਡਦੇ ਮੌਤ ਨਾਲ ਉਹ ਵੀ ਸਵੇਰੇ ਸਵੇਰੇ, ਕੋਈ ਪਰਵਾਹ ਨਹੀਂ ਇਹਨਾਂ ਨੂੰ, ਕੋਈ ਪਰਵਾਹ ਨਹੀਂ।
ਉਹਦੇ ਭਾਜੀ, ਉਹਦੇ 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 ਭਾਜੀ ਪੁੱਠਾ ਨਹੀਂ ਹੋ ਗਿਆ, ਘੁਮਾਉਂਦਾ ਆ ਇਦਾਂ।
ਉਹ ਤੂੰ ਪੁੱਠਾ ਹੋ ਗਿਆ। ਕੱਲਾ ਆਵਾਂ ਕਹਿੰਦਾ ਇਹ।
ਕੱਲਾ ਨਹੀਂ, ਉਹ ਦੋ ਜਣੇ ਆ। ਲਓ ਜੀ, ਨਾਲ ਦੀ ਨਾਲ ਆਪਾਂ ਲਿਆ ਲਾਹਾ। ਆਪਾਂ ਜੋਤੀ ਭਾਈ ਨੂੰ ਕਿਹਾ ਬਣਾ ਦੇ ਭਾਜੀ ਮੇਰੀ ਰੀਲ, ਜਿਹਨੂੰ ਲੋਕੀ ਦੇਖ ਕੇ ਕਰਨ ਗੁੱਡ ਫੀਲ। ਸੋ then ਮਿੱਤਰਾਂ ਨੇ ਨਿਕਲਣਾ ਸੀਗਾ ਝਰਨੇ ਵੱਲ ਨੂੰ ਤੇ ਆਪਾਂ ਤੁਹਾਨੂੰ ਉਹ ਸਾਰੀ Trekking ਦਿਖਾਵਾਂ ਜਿਹੜੀ ਝਰਨੇ ਨੂੰ ਜਾਂਦੀ। ਲਓ ਵੀ ਮਿੱਤਰੋ, Trekking ਕਹਿੰਦੇ ਸ਼ੁਰੂ ਹੋ ਗਈ ਹੈ ਝਰਨੇ ਦੀ। ਚੋਬਰ ਤਿਆਰ ਬਰ ਤਿਆਰ ਨੇ। ਆ ਸਾਡੇ ਪੰਡਤ ਜੀ ਬੀੜ ਤੋਂ, ਇਹ ਸਾਡੇ ਗਾਈਡ ਵੇ, ਸਾਡਾ ਭਰਾ ਆ, ਇਹ ਭਰਾ ਵੇ ਠੇਕੇ ਆ ਇੱਥੇ ਬੀੜ ਦੇ ਵਿੱਚ। ਲਓ ਜੀ, View ਚੈੱਕ ਕਰੋ ਮਿੱਤਰੋ। ਹਟਦੇ ਕਿਤੇ ਚੋਬਰ? ਝਰਨੇ ਦੀ Trekking ਚੋਬਰ ਕਹਿੰਦੇ ਚਾਵਲਾਂ ਜੀ ਕਰਾਂਗੇ ਅਸੀਂ। ਹਾਂਜੀ, ਆਜੋ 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 ਚੋਬਰੋ, ਨੌਜਵਾਨ ਆਜੋ, ਤੁਹਾਨੂੰ ਦਿਖਾਉਂਦੇ ਆ ਜੀ ਝਰਨੇ ਦਾ ਨਜ਼ਾਰਾ। ਹਾਂਜੀ ਹਾਂਜੀ, ਇਹ ਹੈ ਜੀ Bir-Billing ਦਾ ਵਾਟਰਫਾਲ। ਬਾਈ ਪਿੰਡ ਕਿਹੜਾ ਸੀ ਪੰਡਤ ਭਾਜੀ? ਹੈ ਗਰਨੇਡ, ਗਰਨੇਡ ਗਰਨੇਡ ਪਿੰਡ ਦੇ ਵਿੱਚ ਵਾਟਰਫਾਲ ਆ। ਬੀੜ ਤੋਂ ਹੈਗਾ ਚਾਰ ਪੰਜ ਕਿਲੋਮੀਟਰ ਤੇ Trekking ਹੈਗੀ ਆ ਘੱਟੋ ਘੱਟ ਇਹ ਚਾਰ ਕਿਲੋਮੀਟਰ ਦੀ, ਦੋ ਕਿਲੋ ਦੋ ਢਾਈ ਕਿਲੋਮੀਟਰ ਹੋਏ। ਸਾਡੇ ਲਈ ਹਾਲੇ ਚਾਰ ਹੀ ਆ, ਸਾਡੇ ਲਈ ਦੋ ਵੀ ਚਾਰ ਹੀ ਆ। View ਦੇਖੋ ਇੱਥੋਂ ਤੁਸੀਂ, ਬਾਕੀ ਤੁਹਾਨੂੰ ਬਾਈ ਜੀ ਕਹਿੰਦੇ ਆ ਇਨਸਾਨ ਦੀਆਂ ਲੱਤਾਂ ਗੱਡੀਆਂ ਨਾਲੋਂ ਵੱਡੀਆਂ ਹੁੰਦੀਆਂ, ਵੀ ਜਿੱਥੇ ਗੱਡੀਆਂ ਨਹੀਂ ਜਾਂਦੀਆਂ ਉੱਥੇ ਇਨਸਾਨ ਦੀਆਂ ਲੱਤਾਂ ਜਾਂਦੀਆਂ। ਸੋ ਇਸ ਕਰਕੇ ਹਿੰਮਤ ਨਹੀਂ ਹਾਰੀ ਦੀ ਹੁੰਦੀ। ਰਾਸਤਾ ਤੁਸੀਂ ਆਪਣੀ ਅੱਖਾਂ ਨਾਲ ਦੇਖ ਸਕਦੇ ਆ ਕਿ ਕਿਹੋ ਜਿਹਾ ਆ। ਇਹ ਖਤਰੋਂ ਕੇ ਖਿਲਾੜੀ ਵਾਲਾ ਕੰਮ ਹੈ ਪੂਰਾ। ਉਹ ਤੁਸੀਂ ਦੇਖ ਸਕਦੇ ਬਾਈ ਜਿੱਥੋਂ ਲੰਘਿਆ ਤੇ ਕਿੰਨੀ ਕੁ ਡੰਡੀ ਸੀਗੀ। ਬਾਈ ਆਪਣਾ ਖੜਾ ਆ ਪਾਣੀ ਲੈ ਕੇ, ਇਹ ਥੱਕਿਆ ਹੋਇਆ ਥੋੜਾ। ਤੇ ਤੁਸੀਂ ਇਹ ਦੇਖ ਸਕਦੇ ਆ ਕਿੱਦਾਂ ਬਾਈ ਹੁਣੀ ਆਪਾਂ ਸਾਰੇ ਜਾ ਰਹੇ ਆ ਤੇ ਰਾਸਤਾ ਤੁਸੀਂ ਦੇਖ ਸਕਦੇ ਆ ਥੋੜਾ ਹੈ ਤਾਂ ਡੇਂਜਰਸ ਹੀ ਆ, ਪਰ ਕਹਿੰਦੇ ਹੁੰਦੇ ਆ ਨਾ ਵੀ ਹਿੰਮਤ ਨਹੀਂ ਹਾਰੀ ਦੀ। ਜਦੋਂ ਕਹਿੰਦੇ ਹੁੰਦੇ ਨਾ ਵੈਲ ਪਾਵਰ ਬੰਦੇ ਦੀ ਹੋਵੇ ਨਾ ਅਸਮਾਨਾਂ ਤੇ ਸਿਖਰਾਂ ਤੇ, ਤਾਂ ਫੇਰ ਤਾਂ ਚਾਹੇ ਜਿੱਥੋਂ ਦੀ। ਲਓ ਜੀ, ਪੂਰਾ ਸਾਹੋ ਸਾਈ ਹੋ ਗਿਆ ਮਾਹੌਲ। ਰਾਹ ਖਤਰਨਾਕ ਜਿਹਾ ਹੀ ਆ। ਚੱਲ ਭਾਜੀ, ਆਹ ਰਾਹ ਥੋੜਾ ਹੈਗਾ ਇਦਾਂ ਦਾ ਹੀ। ਸ਼ੂ ਸ਼ਾ ਪੂਰੇ ਦੂਜੇ ਸਪੋਰਟ ਸ਼ੂ ਪਾ ਕੇ ਆਉਣੇ ਪੈਂਦੇ ਇੱਥੇ, ਕਿਉਂਕਿ ਸਾਰਾ ਪੱਥਰ ਚੋਂ ਕੱਟ ਕੇ ਬਣਾਇਆ ਰਾਹ। ਰਾਹ ਚੈੱਕ ਕਰੋ ਤੁਸੀਂ ਮਿੱਤਰੋ, ਆਹ ਦੇਖੋ ਰਾਹ ਇਦਾਂ ਹੀ ਆ ਸਾਰਾ।
ਉਹ ਉੱਥੇ ਜਾਣਾ, ਉੱਥੋਂ ਸ਼ੁਰੂ ਆ ਝਰਨਾ ਹਜੇ। ਝਰਨਾ ਹਜੇ ਬਹੁਤ ਅੱਗੇ ਜਾ ਕੇ, ਉਹ ਵਿੱਚ ਜੇ ਜਾ ਕੇ ਆਇਆ ਇਹਨੂੰ ਜੰਗਲ ਜੇ, ਜਿੱਦਾਂ ਸਾਊਥ ਦੇ ਝਰਨੇ ਨਹੀਂ ਹੁੰਦੇ, ਸੇਮ ਉੱਦਾਂ ਚੀਜ਼ ਹੈ। ਇੱਕ ਤਾਂ ਇਹਨੇ ਬਹੁਤ ਤੰਗ ਕੀਤਾ ਯਾਰ ਮੈਨੂੰ, ਮਗਰ ਮਗਰ ਆਈ ਜਾਂਦਾ ਮੇਰੇ। ਬਾਕੀ ਬਾਬੇ ਦੀ ਕਿਰਪਾ ਨਾਲ ਪਹੁੰਚਣ ਵਾਲੇ ਹੀ ਅਸੀਂ। ਹੈ ਤਾਂ Trekking ਕੁਛ ਨਹੀਂ, ਢਾਈ ਕਿਲੋਮੀਟਰ ਦੀ। ਕਹਿੰਦੇ ਜਦੋਂ ਹੋਣ ਇਰਾਦੇ ਪੱਕੇ ਤੇ ਚਾਹੇ ਕਿੰਨੇ ਹੋਈਏ ਥੱਕੇ, ਇਹ ਮੰਜ਼ਿਲ ਤੇ ਪਹੁੰਚ ਹੀ ਜਾਈਦਾ। ਲਓ ਜੀ, ਆਪਾਂ ਪਹੁੰਚ ਗਏ ਜਿੱਥੋਂ ਝਰਨਾ ਸ਼ੁਰੂ ਹੁੰਦਾ ਆ। ਇਹ ਸਾਰੇ ਲੋਕੀ ਦੇਖੋ ਤੁਸੀਂ ਕਿੱਦਾਂ enjoy ਕਰ ਰਹੇ ਆ। ਇੱਥੇ ਮਤਲਬ ਦੋ ਕੁ ਜਾਣਿਆਂ ਦੀਆਂ ਸ਼ਾਪਾਂ ਆ, ਸਿਰਫ ਦੋ ਸ਼ਾਪਾਂ ਹੀ ਆ ਜਿੱਥੋਂ ਮੈਗੀ ਵਗੈਰਾ, ਚਾਹ, Coffee ਸਾਰਾ ਕੁਝ ਮਿਲਦਾ। ਇੱਥੋਂ ਸਟਾਰਟ ਹੁੰਦੀ ਹਜੇ Trekking, ਝਰਨੇ ਵਾਲੀ ਸਟਾਰਟ ਹੋਣੀ ਆ। ਉਹ ਤਾਂ Trekking ਵੱਖਰੀ ਸੀ ਜਿੱਥੋਂ ਆਪਾਂ ਆਏ ਆ, ਇਹ ਝਰਨੇ ਦੀ Trekking ਹਜੇ ਸ਼ੁਰੂਆਤ ਹੋਣੀ ਇੱਥੋਂ। ਲਓ ਜੀ, ਐਨਕਾਂ ਊਨਕਾਂ ਲਾ ਕੇ ਤੇ ਕਿੱਟ ਕੁੱਟ ਕੱਸ ਕੇ ਤੇ ਆਪਾਂ ਨਿਕਲ ਗਏ ਆ ਹੌਲੀ ਹੌਲੀ ਬਾਬੇ ਦਾ ਨਾਂ ਲੈ ਕੇ। ਸੋ ਹਜ਼ਾਰਾਂ ਕੁ ਪੱਥਰ ਪਾਰ ਕਰਦੇ ਹੋਏ, ਹੌਲੀ ਹੌਲੀ ਪੱਬ ਧਰਦੇ ਹੋਏ ਯਾਰ ਹੁਣੀ ਜਾ ਰਹੇ ਆ ਝਰਨੇ ਵੱਲ ਨੂੰ ਤੇ ਤੁਹਾਨੂੰ ਦਿਖਾ ਦਈਏ ਥੋੜਾ ਜਿਹਾ ਝਰਨੇ ਦਾ View. ਲਓ ਜੀ, ਚੋਬਰ ਹੋ ਗਏ ਸਾਰੇ ਇਕੱਠੇ ਤੇ ਹੁਣ ਜਾਣਗੇ ਨੱਠੇ ਝਰਨੇ ਵੱਲ ਨੂੰ। ਤੇ ਆਹ ਜਿਹੜੀਆਂ ਮੈਂ ਇਸ਼ਾਰੇ ਜੇ ਕਰ ਰਿਹਾ, ਇਹ ਮੈਂ ਤੁਹਾਨੂੰ ਦ- ਇਹ ਮੈਂ ਉਸ ਵੇਲੇ ਦੱਸ ਰਿਹਾ ਸੀਗਾ ਕਿ ਜਿਹੜਾ ਆਪਣਾ ਲਾਸਟ ਜਿੱਥੋਂ ਆਪਣੀ ਸ਼ੁਰੂਆਤ ਹੋਣੀ ਸੀਗੀ ਵਲੌਗ ਦੀ, ਉਹ ਆਪਾਂ ਪਹਿਲਾਂ ਹੀ ਤੁਹਾਨੂੰ ਦੱਸਤਾ ਕਿ ਕਿੱਥੋਂ ਸ਼ੁਰੂ ਹੋਣੀ ਸੀਗੀ, ਕਿਉਂਕਿ ਉਹ ਵੀਡੀਓ ਆਪਾਂ ਬਾਅਦ ਚ ਬਣਾਈ ਸੀਗੀ, ਪਰ ਆਪਾਂ ਆਹ ਵਲੌਗ ਦੇ ਵਿੱਚ ਤੁਹਾਨੂੰ ਪਹਿਲਾਂ ਜੋੜ ਕੇ ਦਿਖਾਤੀ ਆ, ਕਿਉਂਕਿ ਜਿਹੜੇ ਪੱਥਰ ਸੀਗੇ ਉਹ ਥੋੜੇ ਮਤਲਬ ਵਿੱਚ ਵਿੱਚ ਬਹੁਤ ਜ਼ਿਆਦਾ ਡਿਫੀਕਲਟ ਸੀਗਾ ਰਸਤਾ। ਤੇ ਪਾਣੀ ਵੀ ਐਨ ਪੂਰਾ ਚਿਲਡ ਆ, ਜਿੰਨਾ ਤੁਸੀਂ ਫੀਲ ਕਰ ਸਕਦੇ ਆਪਣੇ ਦਿਮਾਗ 'ਚ ਨਾ, ਉਨਾ ਚਿਲਡ ਆ ਪਾਣੀ। ਪਰ ਸਾਡੇ ਤਾਂ ਚਲੋ ਪੈਰ ਸੁੰਨ ਹੋ ਗਏ ਸੀਗੇ, ਸਾਨੂੰ ਨਹੀਂ ਮਹਿਸੂਸ ਹੋ ਰਿਹਾ ਸੀਗਾ। ਤੁਸੀਂ ਉਹ ਦੇਖ ਸਕਦੇ ਆ ਕਿੱਦਾਂ ਗਿੱਲ ਸਾਹਿਬ ਹੁਣੀ, ਉਹ ਆਪਣਾ ਪੰਡਤ ਭਾਜੀ ਦੇਖੋ ਕਿੱਦਾਂ ਸਹਾਰਾ ਦੇ ਕੇ ਇੱਦਾਂ ਇੱਦਾਂ ਚੜ੍ਹਦੇ ਸੀ ਸਾਰੇ ਪੱਥਰ। ਇੱਦਾਂ ਦੇ ਪੱਥਰ ਸਾਰੇ ਰਸਤੇ ਦੇ ਵਿੱਚ ਤੁਹਾਨੂੰ ਇੱਦਾਂ ਦੇ ਹੀ ਪੱਥਰ ਮਿਲਣੇ ਆ। ਪੂਰਾ ਐਨ ਜੱਦੋ-ਜਹਿਦ ਕਰਦੇ ਹੋਏ ਗਿੱਲ ਸਾਹਿਬ ਹੁਣੀ ਤਾਂ ਪਹੁੰਚ ਗਏ ਉੱਪਰ ਨੂੰ। ਸੋ then ਵਾਰੀ ਆਉਣੀ ਆ ਮਨਦੀਪ ਭਾਜੀ। ਥੋੜੇ ਨਾ ਪੈਰ ਗਿੱਲੇ ਹੋਣ ਦੇ ਕਾਰਨ, ਹੋਣ ਦੇ ਬਾਵਜੂਦ ਥੋੜਾ ਪੈਰ ਨਾ ਤਿਲਕਦਾ ਸੀ, ਪੂਰਾ ਗ੍ਰਿਪ ਨਹੀਂ ਸੀ ਬਣਦਾ ਪੈਰਾਂ ਦਾ ਜਦੋਂ ਆਪਾਂ ਪੱਥਰ ਤੇ ਚੜ੍ਹਦੇ ਸੀ ਨਾ। ਚਲੋ ਐਵੇਂ ਹੀ ਕਹੀਏ, ਆਪਣੇ ਬੰਦਿਆਂ ਨੇ ਸਾਡਾ ਬਹੁਤ ਸਾਥ ਦਿੱਤਾ। ਕੱਲਾ ਕੱਲਾ ਬੰਦਾ ਐਨ ਪੂਰਾ ਇੱਕ ਦੂਜੇ ਦਾ ਸਾਥ ਦੇ ਰਿਹਾ Trekking ਵੇਲੇ। ਲਓ ਜੀ, ਕਰ ਖਰਾ ਕੇ ਆਪਾਂ ਤਾਂ ਅੱਗੇ ਨਿਕਲ ਗਏ ਸੀਗੇ, ਪਰ ਸਾਡਾ ਜੋਤੀ ਭਾਜੀ ਪਿੱਛੇ ਰਹਿ ਗਿਆ। ਲਓ ਜੀ, ਕੁੜੀ ਦੇਖੋ ਕਿੰਨੀ ਬਰੇਵ ਆ, ਸਾਡੇ ਜੋਤੀ ਭਾਜੀ ਤੋਂ ਪਹਿਲਾਂ ਚੜ੍ਹ ਗਈ ਯਾਰ ਪੱਥਰ ਤੇ। ਕਿਆ ਗੱਲ ਕਰਦੇ ਆ ਯਾਰ ਜੋਤੀ ਭਾਜੀ। ਇੱਧਰ ਕੈਮਰਾ ਘੁਮਾ ਦਈਏ ਮਾੜਾ ਜਿਹਾ, ਤੁਹਾਨੂੰ ਦਿਖਾ ਦਈਏ ਕਿ ਰਸਤਾ ਅੱਗੇ ਕਾਫੀ ਪਿਆ ਆ। ਉਧਰ ਗਿੱਲ ਸਾਹਿਬ ਹੁਣੀ ਬਾਏ ਬਾਏ ਕਰਦੇ। ਕੋਈ ਨਹੀਂ ਗਿੱਲ ਸਾਹਿਬ, ਤੁਸੀਂ ਨਿਕਲ ਜਾਓ ਅੱਗੇ। ਲਓ ਜੀ, ਪਰਨੇ ਦਾ ਸਹਾਰਾ ਲੈਣਾ ਪੈ ਗਿਆ। ਲਓ
ਕੰਮ ਕਹਿੰਦੇ ਟੇਚ ਹੋ ਗਿਆ। ਬਾਏ ਬਾਏ ਆ ਭਾਈ, ਪਰੇ ਹੋਈ, ਪਰੇ ਹੋਈ।
ਓ ਮੈਂ ਉਹ ਜਿੰਦਾ ਲਾਸ਼ ਨਹੀਂ ਪਾਈ ਹੁੰਦੀ ਜਿੱਦਾਂ ਲੰਮੀ। ਓ ਉਹ ਤੁਹਾਡਾ ਭਲਾ ਹੋਵੇ। ਸਿਰਾ ਲੱਗ ਗਿਆ, ਸਿਰਾ ਸਿਰਾ ਸਿਰਾ, ਪਾਸ ਹੋ ਗਿਆ ਮਿਸ਼ਨ ਵੀਰੇ।
ਆ ਗਿਆ, ਆ ਗਿਆ। ਲਓ ਜੀ, ਫਾਈਨਲੀ ਪਹੁੰਚ ਗਏ ਝਰਨੇ ਤੇ। ਤੁਸੀਂ ਦੇਖ ਸਕਦੇ ਹੋ ਪੂਰਾ ਆਨੰਦ, ਪੂਰੀ ਜੱਦੋ। ਪਹੁੰਚ ਗਏ।
ਮੈਂ ਇੱਕ ਸਾਲ ਪੀਤਾ ਨਾ,
ਲਓ ਜੀ, ਫਾਈਨਲੀ ਪਹੁੰਚ ਹੀ ਗਏ ਝਰਨੇ ਤੇ। ਔਰ ਤੁਸੀਂ ਦੇਖ ਸਕਦੇ ਹੋ View. ਲੱਗਦੀ ਹੈ ਠੰਡ, ਠੰਡ ਲੱਗਦੀ, ਠੰਡ ਠੰਡ ਲੱਗਦੀ ਹੈ।